London ਦੇ ਟੈਵਿਸਟੌਕ ਸਕੁਏਅਰ 'ਚ mahatma gandhi ਦੇ ਬੁੱਤ ਦਾ ਅਪਮਾਨ ਕੀਤਾ ਗਿਆ। ਬੁੱਤ 'ਤੇ ਅਪਮਾਨਜਨਕ ਨਾਅਰੇ ਲਿਖੇ ਗਏ। ਭੰਨਤੋੜ ਕਰਨ ਵਾਲਿਆਂ ਨੇ ਬੁੱਤ 'ਤੇ ਪੇਂਟ ਨਾਲ ਗਾਂਧੀ, ਮੋਦੀ ਤੇ ਭਾਰਤੀਆਂ ਨੂੰ ਅੱਤਵਾਦੀ ਲਿਖਿਆ। ਇਹ ਸਾਰੀ ਘਟਨਾ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਭਾਰਤੀ ਹਾਈ ਕਮਿਸ਼ਨ ਨੇ ਇਸ ਘਟਨਾ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਮੂਰਤੀ ਦੀ ਬੇਅਦਬੀ ਹੀ ਨਹੀਂ, ਸਗੋਂ mahatma gandhi ਦੇ ਅਹਿੰਸਾ ਤੇ ਸ਼ਾਂਤੀ ਦੇ ਸਿਧਾਂਤ ਤੇ ਵੀ ਹਮਲਾ ਹੈ। ਹਾਈ ਕਮਿਸ਼ਨ ਨੇ ਕਿਹਾ ਕਿ ਸਥਾਨਕ ਅਧਿਕਾਰੀਆਂ ਨੂੰ ਘਟਨਾ ਬਾਰੇ ਸੂਚਿਤ ਕੀਤਾ ਗਿਆ ਸੀ ਤੇ ਬਾਅਦ 'ਚ ਬ੍ਰਿਟਿਸ਼ ਅਧਿਕਾਰੀ ਮੌਕੇ ਤੇ ਪਹੁੰਚੇ। ਸਥਾਨਕ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਹਾਈ ਕਮਿਸ਼ਨ ਨੇ ਇੱਕ ਬਿਆਨ 'ਚ ਕਿਹਾ, ਇਹ ਸ਼ਰਮਨਾਕ ਘਟਨਾ ਅੰਤਰਰਾਸ਼ਟਰੀ ਅਹਿੰਸਾ ਦਿਵਸ ਤੋਂ ਤਿੰਨ ਦਿਨ ਪਹਿਲਾਂ ਵਾਪਰੀ ਹੈ ਤੇ ਇਸ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਅਸੀਂ ਮੂਰਤੀ ਦੀ ਮੁਰੰਮਤ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਥਾਨਕ ਪ੍ਰਸ਼ਾਸਨ ਨਾਲ ਕੰਮ ਕਰ ਰਹੇ ਹਾਂ। ਦੱਸ ਦਈਏ ਕਿ ਗਾਂਧੀ ਦੀ ਇਹ ਮੂਰਤੀ ਉੱਨੀ ਸੌ ਅਠਾਹਠ 'ਚ ਪ੍ਰਸਿੱਧ ਪੋਲਿਸ਼ ਭਾਰਤੀ ਮੂਰਤੀਕਾਰ ਫਰੈਡਾ ਬ੍ਰਿਲੀਅੰਟ ਦੁਆਰਾ ਲਗਾਈ ਗਈ ਸੀ। ਕਾਂਸੀ ਦੀ ਇਹ ਮੂਰਤੀ ਯੂਨੀਵਰਸਿਟੀ ਕਾਲਜ ਲੰਡਨ ਦੇ ਨਾਲ ਲੱਗਦੇ ਇੱਕ ਪਾਰਕ ਟੈਵਿਸਟੌਕ ਸਕੁਏਅਰ 'ਚ ਸਥਿਤ ਹੈ। ਲੰਡਨ ਦੇ ਟੈਵਿਸਟੌਕ ਸਕੁਏਅਰ 'ਚ mahatma gandhi ਦੇ ਬੁੱਤ ਦਾ ਅਪਮਾਨ ਕੀਤਾ ਗਿਆ। ਬੁੱਤ 'ਤੇ ਅਪਮਾਨਜਨਕ ਨਾਅਰੇ ਲਿਖੇ ਗਏ। ਭੰਨਤੋੜ ਕਰਨ ਵਾਲਿਆਂ ਨੇ ਬੁੱਤ 'ਤੇ ਪੇਂਟ ਨਾਲ ਗਾਂਧੀ, ਮੋਦੀ ਤੇ ਭਾਰਤੀਆਂ ਨੂੰ ਅੱਤਵਾਦੀ ਲਿਖਿਆ। ਇਹ ਸਾਰੀ ਘਟਨਾ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਭਾਰਤੀ ਹਾਈ ਕਮਿਸ਼ਨ ਨੇ ਇਸ ਘਟਨਾ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਮੂਰਤੀ ਦੀ ਬੇਅਦਬੀ ਹੀ ਨਹੀਂ, ਸਗੋਂ mahatma gandhi ਦੇ ਅਹਿੰਸਾ ਤੇ ਸ਼ਾਂਤੀ ਦੇ ਸਿਧਾਂਤ ਤੇ ਵੀ ਹਮਲਾ ਹੈ। ਹਾਈ ਕਮਿਸ਼ਨ ਨੇ ਕਿਹਾ ਕਿ ਸਥਾਨਕ ਅਧਿਕਾਰੀਆਂ ਨੂੰ ਘਟਨਾ ਬਾਰੇ ਸੂਚਿਤ ਕੀਤਾ ਗਿਆ ਸੀ ਤੇ ਬਾਅਦ 'ਚ ਬ੍ਰਿਟਿਸ਼ ਅਧਿਕਾਰੀ ਮੌਕੇ ਤੇ ਪਹੁੰਚੇ। ਸਥਾਨਕ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਹਾਈ ਕਮਿਸ਼ਨ ਨੇ ਇੱਕ ਬਿਆਨ 'ਚ ਕਿਹਾ, ਇਹ ਸ਼ਰਮਨਾਕ ਘਟਨਾ ਅੰਤਰਰਾਸ਼ਟਰੀ ਅਹਿੰਸਾ ਦਿਵਸ ਤੋਂ ਤਿੰਨ ਦਿਨ ਪਹਿਲਾਂ ਵਾਪਰੀ ਹੈ ਤੇ ਇਸ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਅਸੀਂ ਮੂਰਤੀ ਦੀ ਮੁਰੰਮਤ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਥਾਨਕ ਪ੍ਰਸ਼ਾਸਨ ਨਾਲ ਕੰਮ ਕਰ ਰਹੇ ਹਾਂ। ਦੱਸ ਦਈਏ ਕਿ ਗਾਂਧੀ ਦੀ ਇਹ ਮੂਰਤੀ ਉੱਨੀ ਸੌ ਅਠਾਹਠ 'ਚ ਪ੍ਰਸਿੱਧ ਪੋਲਿਸ਼ ਭਾਰਤੀ ਮੂਰਤੀਕਾਰ ਫਰੈਡਾ ਬ੍ਰਿਲੀਅੰਟ ਦੁਆਰਾ ਲਗਾਈ ਗਈ ਸੀ। ਕਾਂਸੀ ਦੀ ਇਹ ਮੂਰਤੀ ਯੂਨੀਵਰਸਿਟੀ ਕਾਲਜ ਲੰਡਨ ਦੇ ਨਾਲ ਲੱਗਦੇ ਇੱਕ ਪਾਰਕ ਟੈਵਿਸਟੌਕ ਸਕੁਏਅਰ 'ਚ ਸਥਿਤ ਹੈ।